Karl Marx ਕਮਿਊਨਿਸਟਾਂ ਤੇ ਪ੍ਰੋਲੇਟਰੀਏਟ ਦੇ ਵਿੱਚ ਦਾ ਸੰਬੰਧ ਸਮਝਾਉਂਦੇ ਹਨ ਤੇ ਕਮਿਊਨਿਸਟਾਂ ਤੇ ਲੱਗੇ ਹੋਏ ਜਿਹੜੇ ਇਲਜ਼ਾਮ ਨੇ, ਉਹਨਾਂ ਦਾ ਜਵਾਬ ਦਿੰਦੇ ਹਨ। ਮਾਰਕਸ ਕਹਿੰਦੇ ਹਨ ਕਿ ਕਮਿਊਨਿਸਟ ਬਾਕੀ ਪਾਰਟੀਆਂ ਤੋਂ ਇਸ ਕਰਕੇ ਵੱਖ ਹਨ ਕਿਉਂਕਿ ਪਹਿਲਾ, ਉਹ ਕਿਸੇ ਵੀ ਦੇਸ਼ ਦੀ ਵੰਡ ਨਹੀਂ ਮੰਨਦੇ, ਉਹਨਾਂ ਲਈ ਇੱਕੋ ਦੇਸ਼ ਹੈ ਤੇ ਦੇਸ਼ ਵਾਸੀ ਹਨ ਉਹ ਨੇ ਪ੍ਰੋਲੇਟਰੀਏਟ। ਤੇ ਦੂਜਾ, ਜਿੱਥੇ ਕਿਤੇ ਵੀ ਪ੍ਰੋਲੇਟਰੀਏਟ ਦੇ ਹੱਕਾਂ ਦੀ ਗੱਲ ਹੁੰਦੀ ਹੈ, ਕਮਿਊਨਿਸਟ ਹਰ ਜਗ੍ਹਾ ਤੇ ਹਰ ਸਮੇਂ ਉੱਥੇ ਹਾਜ਼ਰ ਹੁੰਦੇ ਨੇ। ਜੇ ਇੱਕ ਵਾਕ ਦੇ ਵਿੱਚ ਕਮਿਊਨਿਸਟਾਂ ਦੇ ਉਦੇਸ਼ ਨੂੰ ਪਰਿਭਾਸ਼ਿਤ ਕਰਨਾ ਹੋਵੇ ਤਾਂ ਉਹ ਹੈ ਜ਼ਾਤੀ ਜਾਇਦਾਦ ਦਾ ਖਾਤਮਾ। ਪਰ ਇਸ ਤੋਂ ਇਹ ਨਾ ਸਮਝਿਆ ਜਾਵੇ ਕਿ ਕਮਿਊਨਿਸਟ ਇਹ ਚਾਹੁੰਦੇ ਹਨ ਕਿ ਛੋਟੇ ਕਾਰੋਬਾਰੀਆਂ ਦੀ ਜ਼ਾਤੀ ਜਾਇਦਾਦ ਖਤਮ ਹੋ ਜਾਵੇ, ਕਿਉਂਕਿ ਪੂੰਜੀਵਾਦ ਦੇ ਹੇਠਾਂ ਉਹ ਪਹਿਲਾਂ ਹੀ ਖਤਮ ਹੋ ਰਹੀ ਹੈ। ਦੂਜੀ ਗੱਲ, ਕਮਿਊਨਿਸਟ ਚਾਹੁੰਦੇ ਹਨ ਕਿ ਸਮਾਜ ਦੇ ਵਿੱਚ ਵਰਗਵਾਦ ਦਾ ਢਾਂਚਾ ਖਤਮ ਹੋਵੇ ਤੇ ਮਜ਼ਦੂਰ ਸਿਰਫ ਆਪਣੇ ਜ਼ਿੰਦਗੀ ਲੰਘਾਉਣ ਵਾਸਤੇ ਹੀ ਆਪਣੀ ਤਨਖਾਹ ਨਾ ਲਵੇ, ਉਹ ਉਸ ਨਾਲ ਸੁੱਖ ਵੀ ਲੈ ਸਕੇ ਤੇ ਆਪਣੇ ਆਪ ਨੂੰ ਹੋਰ ਵਿਕਸਿਤ ਕਰ ਸਕੇ।